ਸਤਿ ਸ੍ਰੀ ਅਕਾਲ ਜੀ ਮੇਰੇ ਸਾਰੇ ਦੋਸਤਾਂ ਨੂੰ। ਅੱਜ ਅਸੀਂ ਪਹੁੰਚੇ ਹਾਂ ਪਿੰਡ ਸਹਿਬਾਜ਼ਪੁਰ, ਡਿਸਟ੍ਰਿਕਟ ਹੁਸ਼ਿਆਰਪੁਰ, ਜਿੱਥੋਂ ਦੇ ਇੱਕ ਨੌਜਵਾਨ ਨੇ ਆਪਣੇ ਘਰ ਵਿੱਚ ਹੀ ਕਾਰੋਬਾਰ ਖੋਲ੍ਹਿਆ ਹੋਇਆ ਆ। ਆਜੋ ਤੁਹਾਨੂੰ ਮਿਲਾਉਂਦੇ ਆ ਉਸ ਸ਼ਖਸੀਅਤ ਨਾਲ। ਸਤਿ ਸ੍ਰੀ ਅਕਾਲ ਬਾਈ ਜੀ, ਕੀ ਹਾਲ ਚਾਲ ਆ?
ਸਤਿ ਸ਼੍ਰੀ ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਬਹੁਤ ਬਹੁਤ ਸਵਾਗਤ ਹੈ ਤੁਹਾਡਾ Yaar Tanda To group ਵਿੱਚ।
ਮੇਰੇ ਵੱਲੋਂ ਸਾਰੇ ਗਰੁੱਪ ਵਾਲਿਆਂ ਨੂੰ ਤੇ ਤੁਹਾਨੂੰ ਆਉਣ ਤੇ ਮੇਰੇ ਇੱਥੇ ਆਉਣ ਤੇ ਤਾਂ ਜਿੰਨੇ ਦੇਖਣ ਵਾਲੇ ਆ ਸਾਰਿਆਂ ਨੂੰ ਬਹੁਤ ਬਹੁਤ ਸਤਿ ਸ਼੍ਰੀ ਅਕਾਲ ਜੀ, ਧੰਨਵਾਦ ਤੁਹਾਡਾ ਬਹੁਤ ਬਹੁਤ ਜੀ।
ਅੱਛਾ ਬਾਈ ਜੀ, ਸਾਨੂੰ ਦੱਸੋ ਕਿ ਤੁਹਾਡਾ ਕੀ ਕਾਰੋਬਾਰ ਆ ਤੇ ਦਰਸ਼ਕਾਂ ਨੂੰ ਦੱਸੋ।
ਦੇਖੋ ਬੇਸਿਕਲੀ ਭਾਜੀ ਆਪਣਾ ਨਾ ਡਰਾਈ ਕਲੀਨ ਤੇ ਕੰਪਾਊਂਡ ਦਾ ਜਾਂ ਗੱਡੀਆਂ ਦਾ ਫੁੱਲ ਡਿਟੇਲਿੰਗ ਦਾ ਕੰਮ ਆਪਣਾ ਜੀ। ਮੇਰਾ ਪਿੰਡ ਸਹਿਬਾਜ਼ਪੁਰ ਆ, ਅਸੀਂ ਆਪਣੇ ਘਰੇ ਹੀ ਕੰਮ ਕਰਦੇ ਹਾਂ ਭਾਜੀ, ਤੇ ਜੋ ਵੀ ਹੈਗਾ ਸਾਰਾ ਯਾਨੀ ਕਿ ਇੱਕ ਵਰਲਡ ਲੈਵਲ ਦੀ ਆਪਾਂ ਜੇ ਕਹੀਏ ਵਧੀਆ ਆਪਾਂ ਕੰਮ ਕਰਕੇ ਦੇ ਦਿੰਦੇ ਹਾਂ ਸਾਰਿਆਂ ਨੂੰ। ਟੋਟਲ ਯਾਨੀ ਗੱਡੀਆਂ ਦੇ ਰਿਲੇਟਡ ਹੀ ਸਾਡਾ ਕੰਮ ਆ, ਡਰਾਈ ਡਰਾਈ ਕਲੀਨ ਵੀ ਕਹਿ ਸਕਦੇ ਹਾਂ, ਯਾਨੀ ਤੁਸੀਂ ਇੱਕ ਪੰਜਾਬੀ ਦੇ ਵਿੱਚ ਇਹ ਕਹਿ ਸਕਦੇ ਅਸੀਂ ਬਿਊਟੀ ਪਾਰਲਰ ਖੋਲ੍ਹਿਆ ਜੀ ਗੱਡੀਆਂ ਦਾ।
ਠੀਕ ਆ,
ਭਾਜੀ ਗੱਡੀਆਂ ਨੂੰ ਐਨ ਸ਼ਿੰਗਾਰ ਕੇ ਕੱਢੀ ਦਾ ਜੀ ਤੁਹਾਡੀਆਂ ਨੂੰ।
ਠੀਕ ਆ। ਅੱਛਾ ਭਾਜੀ, ਜਿਹੜੀ ਆਪਣੀ ਉਹ ਆਲਟੋ ਗੱਡੀ ਖੜੀ ਆ, ਸਾਨੂੰ ਦੱਸੋ ਕਿ ਤੁਸੀਂ ਇਹਦਾ ਕੀ ਕੀਤਾ ਹੋਇਆ ਆ ਤੇ ਮਤਲਬ ਸਾਰੀ ਗੱਡੀ ਤੁਸੀਂ ਪੱਟੀ ਹੋਈ ਆ ਤੇ ਇਹਦਾ ਕੀ ਕਰੋਗੇ ਤੁਸੀਂ?
ਹਾਂਜੀ, ਇਹ ਹਾਂਜੀ ਇਹਦੇ ਵਿੱਚ ਇਦਾਂ ਸੀ, ਇਸ ਗੱਡੀ ਦੇ ਵਿੱਚ ਨਾ ਚੂਹੇ ਆ, ਚੂਹਿਆਂ ਦਾ ਸੀਗਾ ਜਿੱਦਾਂ ਸਿਸਟਮ ਸੀਗਾ, ਉਹਨਾਂ ਨੇ ਬਹੁਤ ਜ਼ਿਆਦਾ ਨੁਕਸਾਨ ਕੀਤਾ ਹੋਇਆ ਸੀ ਵਿੱਚ, ਤੇ ਇੱਕ ਸਮੈਲ ਬਹੁਤ ਆਉਂਦੀ ਸੀ।
ਹਾਂਜੀ, ਠੀਕ ਹੈ,
ਉਹ ਕਸਟਮਰ ਲਈ ਸਾਨੂੰ ਕਾਲ ਆਈ ਸੀ ਵੀ ਇਹ ਸਮੈਲ ਹਟਾਉਣੀ ਆ। ਫਿਰ ਉਹਦੇ ਲਈ ਅਸੀਂ ਟੋਟਲ ਇਹਦੀ ਕਰੀ ਦੀ ਆ, ਕਲੀਨਿੰਗ ਕਰਨੀ ਆ। ਹਜੇ ਇਹਦਾ ਪ੍ਰੋਸੈਸ ਚੱਲ ਰਿਹਾ ਆ, ਹਜੇ ਕੰਬਲ ਹੋਇਆ ਆ ਇਹਦਾ, ਜਿੱਦਾਂ ਆਪਾਂ ਪੱਟਿਆ ਆ, ਇਹਨੂੰ ਹਲੇ ਵਾਸ਼ ਕਰਨਾ, ਅੰਦਰੋਂ ਟੋਟਲ ਇਹ ਵਾਸ਼ ਹੋਣੀ ਅਜੇ ਤੱਕ, ਇਹਦਾ ਪ੍ਰੋਸੀਜਰ ਚੱਲ ਰਿਹਾ ਸਾਡਾ ਅਜੇ।
ਠੀਕ ਹੈ, ਠੀਕ ਠੀਕ ਹੈ,
ਤੇ ਇਹ ਬਿਲਕੁਲ ਯਾਨੀ ਕਸਟਮਰ ਨੂੰ ਸੈਟੀਸਫਾਈ ਕਰਕੇ ਵੀ ਚੂਹਿਆਂ ਦੀ ਸਮੈਲ ਜਾਂ ਅੰਦਰੋਂ ਟੋਟਲ ਸਾਰੀ ਸਾਫ਼ ਸਫਾਈ ਕਰਕੇ ਅਸੀਂ ਗੱਡੀ ਕਸਟਮਰ ਦੇ ਹੈਂਡ ਓਵਰ ਕਰਾਂਗੇ।
ਠੀਕ ਹੈ। ਮਤਲਬ ਕੰਮ ਤਸੱਲੀ ਬਖਸ਼ ਕੀਤਾ ਜਾਂਦਾ।
ਬਿਲਕੁਲ ਭਾਜੀ, ਦੇਖੋ ਜੀ ਅਸੀਂ ਸ਼ਹਿਰ ਦੀ ਚਕਾਚੌਂਧ ਤੋਂ ਦੂਰ ਬੈਠੇ ਪਿੰਡ ਦੇ ਵਿੱਚ, ਸਾਡਾ ਵੱਧ ਤੋਂ ਵੱਧ ਇਹੀ ਹੁੰਦਾ ਵੀ ਜਿੰਨਾ ਸਾਡਾ ਕਸਟਮਰ ਸਾਡੇ ਵਿਸ਼ਵਾਸ 'ਤੇ ਇੱਥੇ ਤੱਕ ਪਿੰਡ ਤੱਕ ਆਊਗਾ।
ਠੀਕ ਹੈ ਬਾਈ,
ਤੇ ਸਾਡਾ ਮੇਨ ਮੋਟਿਵ ਇਹੀ ਆ ਜੀ, ਆਪਾਂ ਕੁਆਲਿਟੀ ਬੈਸਟ ਕੁਆਲਿਟੀ ਦੇਣ ਦਾ ਆਪਾਂ ਕਰੀਦਾ। ਫਿਰ ਵੀ ਅਸੀਂ ਇਹ ਕਹੀਦਾ ਕਸਟਮਰ ਨੂੰ ਵੀ ਜੇ ਤੁਹਾਨੂੰ ਫਿਰ ਵੀ ਕੋਈ ਪ੍ਰੋਬਲਮ ਲੱਗਦੀ ਆ ਤੇ ਉਹਦੇ ਵਿੱਚ ਅਸੀਂ ਹਰ ਵੇਲੇ ਤੁਹਾਡੇ ਨਾਲ ਖੜ੍ਹੇ ਹਾਂ, ਹਰ ਤਰ੍ਹਾਂ ਨਾਲ ਖੜ੍ਹੇ ਹਾਂ, ਠੀਕ ਆ।
ਠੀਕ ਹੈ,
ਬਾਕੀ ਸਾਡੇ ਕੋਲ ਸਾਰੇ ਤਰ੍ਹਾਂ ਦੀਆਂ ਅਸੀਂ ਸੋਫੇ ਵਗੈਰਾ ਵੀ ਡਰਾਈ ਕਲੀਨ ਕਰਦੇ ਹਾਂ, ਤੇ ਉਹ ਘਰੇ ਜਾ ਕੇ ਡੋਰ ਸਟੈਪ ਆਪਾਂ ਸਰਵਿਸ ਦੇਈਦੀ ਆ ਉੱਥੇ।
ਠੀਕ ਹੈ ਬਾਈ,
ਮੈਟ ਵਗੈਰਾ ਹੋ ਜਾਏ, ਕੋਈ ਗੁਰਦੁਆਰਾ ਸਾਹਿਬ ਦੇ ਮੈਟ ਹੋ ਗਏ, ਉਹ ਹਿਸਾਬ ਨਾਲ ਆਪਾਂ ਟੋਟਲ ਏ ਟੂ ਜ਼ੈਡ ਕੰਮ ਕਰਦੇ। ਸਾਡੀ ਟੀਮ ਆ ਪੂਰੀ, ਅਸੀਂ ਵਰਕ ਕਰਦੇ ਹਾਂ। ਮੇਨਲੀ ਸਾਡਾ ਬੇਸਿਕਲੀ ਇਹ ਆ ਵੀ ਅਸੀਂ ਪਿੰਡ ਦੇ ਵਿੱਚ ਬੈਠੇ ਹਾਂ ਤੇ ਸਾਡਾ ਲਿੰਕ ਮਤਲਬ ਕਸਟਮਰ ਤੋਂ ਕਸਟਮਰ ਹੀ ਬਣ ਰਿਹਾ ਆ, ਤੇ ਕੋਈ ਸਾਡੀ ਬਾਹਲੀ ਐਡ ਨਹੀਂ ਗੀ, ਕੋਈ ਆਪਾਂ ਰੋਡ 'ਤੇ ਨਹੀਂ ਬੈਠੇ, ਤੇ ਜੇਕਰ ਆਪਾਂ ਵਧੀਆ ਕੰਮ ਕਰਕੇ ਦੇਵਾਂਗੇ ਹੀ ਕਸਟਮਰ ਵਾਪਸੀ ਆਏਗਾ।
ਠੀਕ ਹੈ। ਬਿਲਕੁਲ ਜੀ, ਬਿਲਕੁਲ।
ਸੋ ਸੋ ਬੇਸਿਕਲੀ ਅਸੀਂ ਇਸ ਚੀਜ਼ ਦੇ ਉੱਤੇ ਹੀ ਮੇਨਲੀ ਕਰਕੇ ਚੱਲਦੇ ਹਾਂ।
ਅੱਛਾ ਬਾਈ ਜੀ, ਤੁਸੀਂ ਆਪਣੇ ਦਰਸ਼ਕਾਂ ਨੂੰ ਸਾਡਿਆਂ ਨੂੰ ਦੱਸ ਦਿਓ, ਲੋਕੇਸ਼ਨ ਦੱਸ ਦਿਓ ਤੁਸੀਂ ਕਿੱਥੇ ਤੁਹਾਡਾ।
ਲੋਕੇਸ਼ਨ ਜੀ ਮੇਨ ਸਹਿਬਾਜ਼ਪੁਰ ਪਿੰਡ ਆ ਸਾਡਾ ਜੀ, ਬਿਲਕੁਲ ਪਿੰਡ ਦੇ ਵਿੱਚ ਆ ਸਾਹਮਣੇ ਮੇਰਾ ਘਰ ਆ ਜੀ, ਆ ਮੇਰੀ ਹਵੇਲੀ ਆ, ਇੱਥੇ ਅਸੀਂ ਆਪਾਂ ਕੰਮ ਕਰਦੇ ਹਾਂ, ਆਪਣੇ ਘਰੇ ਹੀ ਕੰਮ ਕਰਦੇ ਹਾਂ ਜੀ ਇੱਕ ਕਿਸਮ ਦਾ। ਤੁਸੀਂ ਆਓ ਜੀ ਸਦਕੇ, ਸਾਨੂੰ ਇੱਕ ਵਾਰੀ ਸੇਵਾ ਦਾ ਮੌਕਾ ਦਿਓ।
ਠੀਕ
ਤੇ ਇਹ ਮਤਲਬ ਮੈਂ ਹੰਡਰਡ ਪਰਸੈਂਟ ਵਿਸ਼ਵਾਸ ਤੁਹਾਨੂੰ ਦਿਵਾਉਣਾ ਆ ਵੀ ਤੁਹਾਨੂੰ ਕਿਸੇ ਤਰੀਕੇ ਦਾ ਯਾਨੀ ਮਾਯੂਸੀ ਨਹੀਂ ਹੋਊਗੀ ਸਾਡੇ ਕੋਲ ਕੰਮ ਕਰਵਾ ਕੇ। ਤੇ ਮੇਰੇ ਕੋਲ ਇੱਕ ਤੁਹਾਨੂੰ ਮੈਂ ਦੱਸਣਾ ਚਾਹੁੰਦਾ, ਐਡ ਕਰਨਾ ਚਾਹੁੰਦਾ ਜੀ, ਮੇਰੇ ਕੋਲ ਜਿੰਨੀਆਂ ਵੀ ਮੈਂ ਇਹਨਾਂ ਦੇ ਕੈਮੀਕਲ ਵਰਤਦਾ ਜਾਂ ਕੰਪਾਊਂਡ ਵਗੈਰਾ ਵਰਤਦਾ, ਸਾਰੀਆਂ ਹੀ ਯਾਨੀ ਕਿ ਵਧੀਆ ਤੋਂ ਵਧੀਆ ਹੀ ਲਈਆਂ। ਮੈਂ ਲੋਕਲ ਕੋਈ ਯੂਜ਼ ਨਹੀਂ ਕਰਦਾ। Made in Italy, made in U S A ਤੇ ਮੇਡ ਇਨ ਚਾਈਨਾ, ਇਹ ਤਿੰਨ ਤਰ੍ਹਾਂ ਦੀਆਂ ਸਾਡੇ ਕੋਲ ਹੁੰਦੀਆਂ, ਉਹ ਅਸੀਂ ਕਸਟਮਰ ਨੂੰ ਦੇਈਦਾ ਆ ਤੇ ਬਾਕੀਆਂ ਨੂੰ ਸਸਤੇ ਰੇਟ ਦੇ ਵਿੱਚ ਕਰਕੇ ਦੇਈਦਾ ਤੇ ਬੈਸਟ ਕੁਆਲਿਟੀ ਦੇ ਵਿੱਚ ਆਪਾਂ ਕੋਸ਼ਿਸ਼ ਕਰੀਦੀ ਆ ਵੱਧ ਤੋਂ ਵੱਧ ਵਧੀਆ ਕਰ ਕਰਕੇ ਦੇਣ।
ਠੀਕ ਹੈ ਜੀ। ਠੀਕ ਹੈ ਬਾਈ ਜੀ। ਬਾਈ ਜੀ, ਦਰਸ਼ਕਾਂ ਨੂੰ ਦੱਸ ਦਿਓ ਕਿ ਤੁਹਾਡਾ ਰੇਟ ਸਾਰਿਆਂ ਨਾਲੋਂ ਕਿੱਦਾਂ, ਕੀ ਹਿਸਾਬ ਕਿਤਾਬ ਆ?
ਇਹ ਰੇਟ ਭਾਜੀ ਜਦੋਂ ਤੁਸੀਂ ਆਉਂਗੇ ਨਾ ਸਾਡੇ ਕੋਲ, ਤੁਹਾਨੂੰ ਸਮਝ ਲੱਗੇਗੀ ਸਾਰੀ ਗੱਲ ਦੀ ਵੀ ਬਾਕੀਆਂ ਨਾਲੋਂ ਦੋ ਚਾਰ ਸੌ ਰੁਪਈਆ ਘੱਟ ਹੀ ਹੋਊਗਾ।
ਠੀਕ ਹੈ,
ਕੁਆਲਿਟੀ ਤੁਹਾਨੂੰ ਅਸੀਂ ਜੋ ਪ੍ਰੋਡਕਟ ਦੱਸਾਂਗੇ ਉਹੀ ਚੀਜ਼ ਲਾਵਾਂਗੇ। ਇਹ ਨਹੀਂ ਕਿ ਵੀ ਦੇਖੋ ਇੱਕ ਸਾਡੇ ਵਿੱਚ ਆ, ਤੁਸੀਂ ਇੱਕ ਬੇਸਿਕਲੀ ਮੈਂ ਗੱਲ ਦੱਸਦਾ, ਇੱਕ ਕਰੀਮ ਆਉਂਦੀ ਆ ਜੀ ਮੂੰਹ ਨੂੰ ਲਾਉਣੇ ਵਾਲੀ ਸੌ ਰੁਪਏ ਦੀ ਵੀ ਆਉਂਦੀ ਆ, ਇੱਕ ਇੱਕ ਹਜ਼ਾਰ ਦੀ ਵੀ ਆਉਂਦੀ ਆ।
ਬਿਲਕੁਲ ਜੀ, ਬਿਲਕੁਲ
ਫਰਕ ਉਸ ਚੀਜ਼ ਦਾ ਦੀਦਾ। ਅਸੀਂ ਕੋਸ਼ਿਸ਼ ਇਹ ਕਰੀਦੀ ਆ ਵੀ ਜਿਹੜੀ ਸੌ ਰੁਪਏ ਵਾਲੇ 'ਚ ਹਜ਼ਾਰ ਰੁਪਏ ਵਾਲੀ ਚੀਜ਼ ਲਾ ਕੇ ਦਈਏ ਜੀ। ਉਹ ਰੇਟ ਸੌ ਰੁਪਏ ਵਾਲਾ ਲੈਣਾ, ਲੇਕਿਨ ਜਿਹੜੀ ਕੁਆਲਿਟੀ ਆ ਉਹ ਇੱਕ ਹਜ਼ਾਰ ਵਾਲੀ ਹੀ ਦੇਈਦੀ ਆ।
ਬਿਲਕੁਲ। ਠੀਕ ਹੈ,
ਹਾਂਜੀ, ਇਹ ਆ ਜੀ ਮੇਨਲੀ ਇਹ ਆ ਵੀ ਮਤਲਬ ਮੈਂ ਫਿਰ ਦੁਬਾਰਾ ਇਹੀ ਗੱਲ ਕਰਨਾ ਚਾਹੁੰਦਾ ਵੀ ਅਸੀਂ ਪਿੰਡ ਦੇ ਵਿੱਚ ਬੈਠੇ ਹਾਂ, ਠੀਕ ਆ ਜੀ, ਆਪਣੇ ਘਰ ਕਿਰਤ ਕਰ ਰਹੇ ਹਾਂ ਅਸੀਂ।
ਬਿਲਕੁਲ ਜੀ,
ਉਹਦੇ ਲਈ ਇਹ ਸਾਨੂੰ ਅਸੀਂ ਸਾਡਾ ਮੇਨਲੀ ਇਹੀ ਹੋ ਜਾਂਦਾ ਵੀ ਜੇ ਅਸੀਂ ਵਧੀਆ ਕੰਮ ਕਰਾਂਗੇ ਤਾਂ ਅਗਲਾ ਜਾ ਕੇ ਦੱਸੂਗਾ, ਨਹੀਂ ਤਾਂ ਸਾਡੇ ਕੋਲ ਚੱਲਦਾ ਫਿਰਦਾ ਗਾਹਕ ਨਹੀਂ ਆਉਂਦਾ।
ਬਿਲਕੁਲ ਜੀ, ਬਿਲਕੁਲ
ਸਾਡੇ ਕੋਲ ਸਿਰਫ ਕਸਟਮਰ ਟੂ ਚੇਨ ਬਣਦੀ ਆ, ਜਿਹੜਾ ਇੱਕ ਕਰਾ ਕੇ ਜਾਂਦਾ ਉਹ ਜੇ ਇਸ ਪਿੰਡੋਂ ਮੇਰੇ ਕੋਲ ਇੱਕ ਗੱਡੀ ਆਉਂਦੀ ਆ, ਇਹ ਗਰੰਟੀ ਆ ਤੇ ਪੰਜ ਸੱਤ ਗੱਡੀਆਂ ਉਹ ਦਿੰਦਾ। ਜੇ ਕਿਸੇ ਦੇ ਘਰ ਜਾ ਕੇ ਆਪਾਂ ਸੋਫੇ ਕਰਾਈਏ ਤੇ ਉਹ ਗਲੀ ਹੀ ਸਾਡੀ ਯਾਨੀ ਕਿ ਸਾਰੀ ਕਰਕੇ ਅਸੀਂ ਫੇਰ ਹੀ ਨਿਕਲੀ ਦਾ ਆ ਜਦੋਂ ਇੱਕ ਵਾਰੀ ਚੱਲ ਜਾਈਦਾ ਜੀ।
ਬਿਲਕੁਲ ਜੀ, ਬਿਲਕੁਲ। ਠੀਕ ਹੈ ਭਾਜੀ।
ਹਾਂਜੀ
ਅਸੀਂ ਭਾਜੀ ਚੱਲਦੀ ਸਕਰੀਨ ਤੇ ਤੁਹਾਡਾ ਨੰਬਰ ਮੈਂਸ਼ਨ ਕਰ ਦੇਣਾ, ਜਿਸ ਕਸਟਮਰ ਨੇ ਤੁਹਾਡੇ ਨਾਲ ਕੰਟੈਕਟ ਕਰਨਾ, ਕੁਝ ਵੀ ਤੁਹਾਡੇ ਤੋਂ ਕੰਮ ਕਰਾਉਣਾ, ਉਹ ਅਸੀਂ ਸਕਰੀਨ ਤੇ ਮੈਂਸ਼ਨ ਕਰ ਦੇਣਾ ਤੁਹਾਡਾ ਨੰਬਰ ਤੇ ਤੁਹਾਡੇ ਨਾਲ ਰਾਬਤਾ ਕਰ ਲੈਣਗੇ।
ਹਾਂਜੀ, ਸੰਪਰਕ। ਹਾਂਜੀ ਹਾਂਜੀ, ਬਿਲਕੁਲ ਜੀ। ਆਪਾਂ ਇੱਕ ਫਿਰ ਜਾਣ ਲੱਗੇ ਇੱਕ ਗੱਲ ਜ਼ਰੂਰ ਕਵਾਂਗੇ ਵੀ ਪੈਸੇ ਤੁਸੀਂ ਸਾਨੂੰ ਦੇਣੇ ਆ, ਉਹਦੇ ਨਾਲ ਨਾਲ ਸਾਨੂੰ ਟਾਈਮ ਚਾਹੀਦਾ ਜੀ। ਠੀਕ ਆ, ਟਾਈਮ ਜੇ
ਕਹਿਣ ਦਾ ਮਤਲਬ ਹੈ ਕਿ ਬਾਈ ਕੰਮ ਤਸੱਲੀ ਬਖਸ਼ ਹੋਵੇ ਤੇ ਕਸਟਮਰ
ਤਸੱਲੀ ਬਖਸ਼ ਹੀ ਹੋਊਗਾ ਜੀ, ਕਾਹਲੀ ਵਾਲਾ ਕੰਮ ਨਹੀਂ ਗਾ ਹੋਊਗਾ ਜੀ, ਤਸੱਲੀ ਬਖਸ਼ ਕੰਮ ਹੋਊਗਾ। ਇੱਕੋ ਇੱਕ ਅਸੀਂ ਬੇਨਤੀ ਕਰਾਂਗੇ, ਪੈਸੇ ਬੇਸ਼ੱਕ ਤੁਸੀਂ ਕੰਮ ਅਸੀਂ ਪੈਸੇ ਪਹਿਲਾਂ ਨਹੀਂ ਲੈਣੇ, ਕੰਮ ਤੁਹਾਨੂੰ ਪਸੰਦ ਆਊਗਾ ਫਿਰ ਤੁਸੀਂ ਪੇਮੈਂਟ ਕਰਨੀ ਹੈ, ਲੇਕਿਨ ਟਾਈਮ ਸਾਡੀ ਮਰਜ਼ੀ ਦਾ ਸਾਨੂੰ ਦੇਣਾ ਹੀ ਪਊਗਾ।
ਫਿਰ। ਠੀਕ ਹੈ ਭਾਜੀ।
ਹਾਂਜੀ,
ਬਾਈ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਸਾਡੇ।
ਧੰਨਵਾਦ, ਧੰਨਵਾਦ ਜੀ ਤੁਹਾਡੇ ਆਉਣ ਦਾ।
ਠੀਕ
ਠੀਕ ਹੈ, ਸਾਰੇ ਗਰੁੱਪ ਵਾਲਿਆਂ ਨੂੰ ਬੇਨਤੀ ਹੈ ਜੀ, ਇੱਕ ਵਾਰੀ ਕੰਮ ਦਿਓ, ਤੁਸੀਂ ਮਾਯੂਸ ਨਹੀਂ ਹੋਵੋਗੇ, ਹੰਡਰਡ ਪਰਸੈਂਟ ਸੈਟਿਸਫਾਈ ਤੁਹਾਨੂੰ ਕਰਕੇ ਤੋਰਾਂਗੇ।
ਠੀਕ, ਧੰਨਵਾਦ ਜੀ।
ਸਤਿ ਸ਼੍ਰੀ ਅਕਾਲ।